Punjab ਸਰਕਾਰ ਦੇ 4 ਸਾਲ ਗੁਜ਼ਰ ਗਏ ਨੇ, ਕਾਰਗੁਜ਼ਾਰੀ ਕੰਮਕਾਰ ਕਿਵੇਂ ਦਾ ਰਿਹਾ? ਪਰ ਹੁਣ ਜਿਹੜਾ ਨਵਾਂ ਸਾਲ ਚੜ੍ਹਿਆ, ਨਵਾਂ ਸਾਲ ਪੱਤਰਕਾਰਾਂ ਲਈ, ਜਿਹੜੇ ਤੁਹਾਡੇ ਵਰਗੇ ਲੋਕ ਕੰਮ ਕਰਦੇ ਉਹਨਾਂ ਲਈ ਥੋੜ੍ਹਾ ਜਿਹਾ ਮਾੜਾ ਚੜ੍ਹਿਆ ਕਿ ਪਰਚੇ ਪਾ ਦਿੱਤੇ ਗਏ। ਮਨਿੰਦਰਜੀਤ ਸਿੱਧੂ, ਮਾਨਿਕ ਗੋਇਲ, ਮਿੰਟੂ ਗੁਰਸਰੀਆ ਜਾਂ ਕੁਝ ਹੋਰ ਸਾਥੀ ਉਹਨਾਂ ਦੇ। ਬਤੌਰ ਐਡਵੋਕੇਟ ਕਿਵੇਂ ਸੋਚਦੇ ਹੋ?
ਬਤੌਰ ਐਡਵੋਕੇਟ ਜੇ ਗੱਲ ਕਰੀਏ ਤਾਂ ਪਰਚਾ ਕਿਹੜਾ ਪਾਇਆ, ਸਭ ਤੋਂ ਪਹਿਲਾਂ ਤਾਂ ਆਪਾਂ ਉਸ ਧਾਰਾ ਦੀ ਗੱਲ ਕਰ ਲੈਂਦੇ ਹਾਂ ਵੀ ਇਹਨਾਂ ਨੇ ਕਿਹਾ ਵੀ ਤੁਸੀਂ ਗੁੰਮਰਾਹ ਕਰਨ ਦੀ, ਅਫਵਾਹ ਫੈਲਾਉਣ ਦੀ ਕੋਸ਼ਿਸ਼ ਕੀਤੀ ਆ ਜਿਹਦੇ ਨਾਲ ਕਿ ਪਬਲਿਕ ਅਨਰੈਸਟ ਹੋਵੇ।
ਹੂੰ
ਮੈਂ ਧਾਰਾ ਆਪਾਂ ਬੋਲ ਕੇ ਦੱਸ ਦਈਏ ਲੋਕਾਂ ਨੂੰ ਤਾਂ ਮੈਨੂੰ ਲੱਗਦਾ ਵੀ ਉਹ ਜ਼ਿਆਦਾ ਵਧੀਆ ਤਰ੍ਹਾਂ ਨਾਲ ਸਮਝ ਸਕਦੇ ਨੇ ਵੀ ਧਾਰਾ 353 ਲਾਈ ਗਈ ਹੈ, ਜਿਹੜਾ ਨਵਾਂ BNS ਦਾ ਕਾਨੂੰਨ ਆ, ਜਿਹੜੀ ਇਹ ਕਹਿੰਦੀ ਹੈ ਵੀ ਜੇ ਕੋਈ ਵੀ ਕਿਸੇ ਬਿਆਨ, ਝੂਠੀ ਜਾਣਕਾਰੀ, ਅਫਵਾਹ ਜਾਂ ਰਿਪੋਰਟ ਨੂੰ ਬਣਾਉਂਦਾ, ਪ੍ਰਕਾਸ਼ਿਤ ਜਾਂ ਪ੍ਰਸਾਰਿਤ ਕਰਦਾ ਇਲੈਕਟ੍ਰੋਨਿਕ ਮਾਧਿਅਮਾਂ ਰਾਹੀਂ ਵੀ, ਉਹਦੇ ਕਿਹੜੇ ਇਰਾਦਿਆਂ ਨਾਲ।
ਜੀ।